ਆ ਗਿਆ ਏ ਬਿਜ਼ਨਸ GPN ਦਾ, ਰਹੂ ਨਾ ਗਰੀਬ ਕੋਈ ਸ਼ਹਿਰ ਪਿੰਡ ਦਾ। ਆ ਗਿਆ ਏ ਬਿਜ਼ਨਸ GPN ਦਾ, ਰਹੂ ਨਾ ਗਰੀਬ ਕੋਈ ਸ਼ਹਿਰ ਪਿੰਡ ਦਾ। ਤੁਸੀਂ ਆਈਡੀ ਇੱਕ ਲਾ ਕੇ ਦੱਸੋ ਘਰ ਘਰ ਜਾ ਕੇ, ਆਈਡੀ ਇੱਕ ਲਾ ਕੇ ਦੱਸੋ ਘਰ ਘਰ ਜਾ ਕੇ, ਠੀਕ ਹੋਣਗੇ ਜੋ ਰਹਿੰਦੇ ਆ ਬਿਮਾਰ ਮਿੱਤਰੋ। GPN ਵਿੱਚੋਂ ਨਾਲੇ ਚੈੱਕ ਮਿਲਦੇ ਤੇ ਨਾਲੇ ਮਿਲਦਾ ਏ ਪਿਆਰ ਸਤਿਕਾਰ ਮਿੱਤਰੋ। GPN ਵਿੱਚੋਂ ਨਾਲੇ ਚੈੱਕ ਮਿਲਦੇ ਤੇ ਨਾਲੇ ਮਿਲਦਾ ਏ ਪਿਆਰ ਸਤਿਕਾਰ ਮਿੱਤਰੋ। ਉਹ ਇੱਕ ਗੋਲੀ ਖਾਣੀ ਤੁਸਾਂ ਉੱਠ ਕੇ ਸਵੇਰੇ ਜੀ, ਰਹਿਣਗੇ ਨਾ ਦੁੱਖ ਕਦੇ ਲੱਗੇ ਤੁਹਾਨੂੰ ਜਿਹੜੇ ਜੀ। ਇੱਕ ਗੋਲੀ ਖਾਣੀ ਤੁਸਾਂ ਉੱਠ ਕੇ ਸਵੇਰੇ ਜੀ, ਰਹਿਣਗੇ ਨਾ ਦੁੱਖ ਕਦੇ ਲੱਗੇ ਤੁਹਾਨੂੰ ਜਿਹੜੇ ਜੀ। ਹੋਵੋ ਕਿਸੇ ਵੀ ਬਿਮਾਰੀ ਦੇ ਸ਼ਿਕਾਰ ਮਿੱਤਰੋ, GPN ਵਿੱਚੋਂ ਨਾਲੇ ਚੈੱਕ ਮਿਲਦੇ ਤੇ ਨਾਲੇ ਮਿਲਦਾ ਏ ਪਿਆਰ ਸਤਿਕਾਰ ਮਿੱਤਰੋ। ਉਹ GPN ਵਿੱਚੋਂ ਨਾਲੇ ਚੈੱਕ ਮਿਲਦੇ ਤੇ ਨਾਲੇ ਮਿਲਦਾ ਏ ਪਿਆਰ ਸਤਿਕਾਰ ਮਿੱਤਰੋ। ਉਹ ਪੈਸੇ ਨੂੰ ਕਮਾਉਣ ਦੇ ਲਈ ਸੌਖਾ ਏ ਤਰੀਕਾ ਜੀ, ਭੁੱਲ ਜੋਗੇ ਜਾਣ ਲਈ ਕੈਨੇਡਾ ਅਮਰੀਕਾ ਜੀ। ਉਹ ਪੈਸੇ ਨੂੰ ਕਮਾਉਣ ਦੇ ਲਈ ਸੌਖਾ ਏ ਤਰੀਕਾ ਜੀ, ਭੁੱਲ ਜੋਗੇ ਜਾਣ ਲਈ ਕੈਨੇਡਾ ਅਮਰੀਕਾ ਜੀ। ਨਾਲੇ ਮਿਲਦੀ ਆ ਫੋਰਚ ਵੀ ਕਾਰ ਮਿੱਤਰੋ, GPN ਵਿੱਚੋਂ ਨਾਲੇ ਚੈੱਕ ਮਿਲਦੇ ਤੇ ਨਾਲੇ ਮਿਲਦਾ ਏ ਪਿਆਰ ਸਤਿਕਾਰ ਮਿੱਤਰੋ। ਉਹ GPN ਵਿੱਚੋਂ ਨਾਲੇ ਚੈੱਕ ਮਿਲਦੇ ਤੇ ਨਾਲੇ ਮਿਲਦਾ ਏ ਪਿਆਰ ਸਤਿਕਾਰ ਮਿੱਤਰੋ। ਉਹ ਸਰਵਣ ਦਰਜੀ ਗੀਤ ਰਾਹੀਂ ਕਰਤਾ ਪਲਾਨ ਜੀ, ਸਤਿੰਦਰ ਸਰ ਬਣ ਗਏ ਆ ਸਾਡੀ ਜਿੰਦ ਜਾਨ ਜੀ। ਉਹ ਸਰਵਣ ਦਰਜੀ ਗੀਤ ਰਾਹੀਂ ਕਰਤਾ ਏ ਪਲਾਨ ਜੀ, ਸਤਿੰਦਰ ਸਰ ਬਣ ਗਏ ਆ ਸਾਡੀ ਜਿੰਦ ਜਾਨ ਜੀ। ਜਿਨ੍ਹਾਂ ਕੀਤਾ ਏ ਬਿਜ਼ਨਸ ਨੂੰ ਤਿਆਰ ਮਿੱਤਰੋ, GPN ਵਿੱਚੋਂ ਨਾਲੇ ਚੈੱਕ ਮਿਲਦੇ ਤੇ ਨਾਲੇ ਮਿਲਦਾ ਏ ਪਿਆਰ ਸਤਿਕਾਰ ਮਿੱਤਰੋ। ਉਹ GPN ਵਿੱਚੋਂ ਨਾਲੇ ਚੈੱਕ ਮਿਲਦੇ ਤੇ ਨਾਲੇ ਮਿਲਦਾ ਏ ਪਿਆਰ ਸਤਿਕਾਰ ਮਿੱਤਰੋ।
ਵਾਹ ਜੀ ਵਾਹ, ਵਾਹ ਜੀ।